ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਹੁਣ ਜਦੋਂ ਪਾਣੀ ਘਟਣਾ ਸ਼ੁਰੂ ਹੋਇਆ ਤਾਂ ਖੇਤਾਂ ਦੇ ਅੰਦਰ ਤਬਾਹੀ ਦਾ ਮੰਜ਼ਰ ਸਾਫ਼ ਦਿਖਾਈ ਦੇ ਰਿਹਾ ਹੈ ਕਿਸਾਨਾਂ ਦੀ ਚਿੰਤਾ ਇਹ ਹੈ ਕਿ ਕੀ ਵਾਲੀ ਫਸਲ ਤਾਂ ਬਰਬਾਦ ਹੋ ਗਈ ਹੈ ਲੇਕਿਨ ਜਿਹੜੀ ਜ਼ਮੀਨ ਦੇ ਅੰਦਰ ਸਿਲਟ ਆ ਗਈ ਹੈ ਉਸ ਦਾ ਕੀ ਕਰਨਗੇ ਕਿਉਂਕਿ ਖੇਤਾਂ ਵਿੱਚ ਜਿੰਨੀ ਸਿਲਟ ਹੈ ਉਸ ਨੂੰ ਵੇਖ ਕੇ ਲੱਗਦਾ ਹੈ ਕਿ ਅਜੇ 1.5-2 ਸਾਲ ਉਹ ਨਦੀ ਕੋਈ ਵੀ ਫਸਲ ਖੇਤਾਂ ਵਿੱਚ ਵਧੇ ਫੁੱਲੇਗੀ ਨਹੀਂ सरकार कहती दे खेत विच रेत है वह रेत वेच सकता है पर यह रेत है कि भरी रेतली मिट्टी है जिस विचों साफ करके रेत क्डना मुमकिन ही नहीं है दस दस फुट तक इस खेतों अंबार लग गए हैं जिसन साफ कराने पैसे देने पैणगे ਉਥੇ ਹੀ ਜਦੋਂ ਕਿਸਾਨਾਂ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਕਹਿੰਦੀ ਹੈ ਕਿ ਰੇਤ ਵੇਚ ਕੇ ਪੈਸੇ ਕਮਾ ਸਕਦੇ ਹਨ ਪਰ ਅਸੀਂ ਕਹਿੰਦੇ ਹਾਂ ਕਿ ਰੇਟ ਸਰਕਾਰ ਲੈ ਜਾਵੇ ਸਾਡੇ ਖੇਤ ਸਾਫ਼ ਕਰਵਾ ਦੇਵੇ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਰੋਹਿਤ ਗੁਪਤਾ ਦੀ ਰਿਪੋਰਟ ਇਹ ਅਬਜੋਗਾਂ ਦਾ ਦੁਬਾਰਾ ਤੋਂ 3-4 ਸਾਲ ਲੱਗ ਜਣੇ ਆ 10-10 ਫੁੱਟ ਦੇ ਲਗਭਗ ਰੇਤ ਚਿੱਕੜਗਾਰ ਚੜੀ ਹੋਈ ਹੈ ਸਾਰੇ ਕਮਾਨ ਦੇ ਪੌਪੂਲਰ ਦੀ ਪਨੀਰੀ ਲੋਕਾਂ ਦੇ ਜੀਵ ਜੰਤੂ ਪੰਛੀ ਮੋਟਰਾ ਮਟਰਾ ਸਾਰੀਆਂ ਨਕੀਆਂ ਗਈਆਂ ਤਾਂ ਜੀ ਮੇਰੀ ਇੱਥੇ ਦਰਿਆਵਾਰ ਜ਼ਮੀਨ ਹੈ ਜੀ ਤਾਂ ਇਹ ਦਾੜ ਪਿਆ ਹੋਇਆ ਬਹੁਤ ਮਾੜੇ ਹਾਲਾਤਾਂ ਪਾਰ ਸੱਤ ਪਿੰਡ ਹੈ ਜੀ ਉਧਰ ਪਾਣੀ ਪੂਣੀ ਵੀ ਹੋਰ ਬਹੁਤ ਸਮੱਸਿਆ ਵੀ ਹੁਣ ਬੋਰਡਰਾਂ ਨਹੀਂ ਜਾਏਗਾ ਸਵਾਨ ਸੂਣ ਦਿਹਾੜੀ ੱੱਪਾ ਹੀ ਦੇਖਣਾ ਪਏਗਾ ਜੀ ਹੁਣ ਤਾਂ 2-3 ਸਾਲ ਕੋਹ ਨਹੀਂ ਹੋ ਸਕਦਾ ਜ਼ਮੀਨਾਂ ਤੇ ਇਹ ਹਾਲਾਤ ਜੀ ਬਹੁਤ ਮਾੜੇ ਨੇ ਮਤਲਬ ਦਰਿਆ ਨੇ ਬਹੁਤ ਜ਼ਿਆਦਾ ਰਿਬ ਚਿਕੜ ਚਾੜਤਾ ਵਾ ਜ਼ਮੀਨਾਂ ਦੇ ਵਿੱਚ ਕਮ ਸੇ ਕਮ ਕੋ 10-10 ਫੁੱਟ ਚਾੜ ਦਿੰਦਾ ਵਾ ਜਿਵੇਂ ਭਾਜੀ ਹੁਣਾਂ ਕਿਹਾ ਕਿ ਇੱਥੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਆਪਣੀ ਜ਼ਮੀਨਾਂ ਦੇ ਵਿੱਚੋਂ ਰੇਤ ਵੇਚ ਸਕਦੇ ਹੋ ਇਹ ਰੇਤ ਨਹੀਂ ਹੈ ਕੱਲੀ ਇਹਦੇ ਵਿੱਚ ਚੱਕਰਗਾਰ ਚੜ ਗਈ ਹੈ ਜਿੱਦਾਂ ਉਹ ਠੇਕੇ ਦੇ ਜ਼ਮੀਨਾਂ ਲੋਕਾਂ ਨੇ ਲੈ ਕੇ ਪਨੀਰੀ ਤਿਆਰ ਕੀਤੀ ਇੱਧਰ ਕਮਾਦਦੀ ਤੇ ਹੁੰਦੀ ਹੈ ਖੇਤੀ ਦੀ ਪਪੂਲਰ ਦੀ ਉਹ ਠੇਕੇ ਦੇ ਲੀਆਂ ਜ਼ਮੀਨਾਂ ਦਾ ਵੀ ਉਹਨਾਂ ਦੀ ਪਨੀਰੀ ਖਰਾਬ ਹੋਈ ਐ ਤੋਂ ਨਾਲ ਦੇ ਪਿੰਡ ਦਾ ਇੱਕ ਜ਼ਿੰਮੇਦਾਰ ਉਹਨੇ ਠੇਕੇ ਦੇ ਲੈ ਕੇ ਹੁਣੇ ਦੱਸਿਆ ਕਿ ਆ ਸਾਰਾ ਮਰ ਗਿਆ ਵਾ ਉਹਦਾ ਬੀਜ ਜਿਹੜਾ ਤਿਆਰ ਕੀਤਾ ਸੀਗਾ ਇਹ ਸਰਕਾਰ ਗਾਰੀ ਇਹ ਹੀ ਮੰਗ ਕਰਦੇ ਆ ਕਿ ਬਸ ਇਹ ਜ਼ਿਮੀਦਾਰਾਂ ਦੀ ਸੁਣੀ ਜਾਵੇ ਸਿਰਫ ਇਹੋ ਹੀ ਆ ਵੀ ਖਬਰਾਂ ਦੇ ਵਿੱਚ ਨਾ ਚਲਾਇਆ ਜਾਵੇ ਜੋ ਬਿਆਨ ਦੇ ਦਿੰਦੇ ਨੇ ਕੋ ਜੋ ਅਸੀਂ ਸੋਚ ਕੇ ਆਏ ਸੀਗੇ ਇੱਥੇ ਹਰਾਚਾਰਾ ਪਸ਼ੂਆਂ ਵਾਸਤੇ ਲੈ ਕੇ ਆਏ ਸੀਗੇ ਸਾਨੂੰ ਇਹ ਸੀਗਾ ਵੀ ਹਰਾਚਾਰਾ ਦੇ ਦਾਂਗੇ 2-3 ਮਹੀਨੇ 4 ਮਹੀਨੇ ਤੱਕ ਸ਼ਾਇਦ ਕਿਸਾਨ ਆਪਣਾ ਹਰਾਚਾਰਾ ਪੈਦਾ ਕਰ ਲੈਣਗੇ ਪਰ ਜਿਸ ਤਰ੍ਹਾਂ ਦੇ ਹਾਲਾਤ ਦੇਖ ਰਹੇ ਹਾਂ ਇਸ ਤਰ੍ਹਾਂ ਤਾਂ ਹਰਾਚਾਰਾ ਪੈਦਾ ਹੋਣ ਨੂੰ 2 ਸਾਲ ਲੱਗ ਜਾਣਗੇ ਜਿਸ ਤਰ੍ਹਾਂ ਇਹ ਰੇਤ ਜਿਹੜੇ ਆ ਸਰਕਾਰ ਨੇ ਕਹਿਤਾ ਕਿ ਰੇਤਾ ਵੇਚ ਸਕਦੇ ਨੇ ਪਰੇ ਰੇਤਾ ਤਾਂ ਦਿੱਖਦਾ ਨਹੀਂ ਇੱਥੇ ਤਾਂ ਚਿੱਕੜ ਤੇ ਆ ਹੋਰੇ ਤਰ੍ਹਾਂ ਦੀ ਮਿੱਟੀ ਹੈ ਜਿਹੜੀ ਇਕੱਠੀ ਹੋਈ ਹੈ ਮੈਂ ਤਾਂ ਸਰਕਾਰ ਨੂੰ ਇਹ ਇੱਕ ਸੁਝਾਅਸ਼ਣ ਦੇਣਾ ਚਾਹੁੰਦਾ ਕਿ ਤੁਸੀਂ ਜਿਹੜੇ ਬੰਨ ਲਾਉਣ ਲੱਗੇ ਹੋ ਉਹ ਖੇਤਾਂ 'ਚ ਚੱਕੋ ਕਿਸਾਨਾਂ ਦੇ ਖੇਤਾਂ 'ਚ ਚੱਕੋ ਨਾਲੇ ਉਹਨਾਂ ਦੀ ਜ਼ਮੀਨ ਜਿਹੜੀ ਹੈ ਨੰਗੀ ਹੋ ਜੂਗੀ ਉਹਨਾਂ ਨੂੰ ਕੋਈ ਫਾਇਦਾ ਮਿਲ ਜੂਗਾ ਇਹ ਕੋਈ ਰੇਤਾ ਵੇਕਣ ਵਾਲਾ ਤਾਂ ਹੈ ਨਹੀਂ ਇਹ ਤਾਂ ਚਿੱਕੜ ਮੱਡ ਹੈ ਸਾਰਾ ਮਿੱਟੀ ਹੈ ਰਲਿਆ ਹੋਇਆ ਮਿਲਿਆ ਹੈ ਸਾਰਾ ਦੂਜੀ ਗੱਲ ਤੁਸੀਂ ਦੇਖੋ ਇੱਥੇ ਸਭ ਤੋਂ ਵੱਡੀ ਇੱਕ ਜਿਹੜੀ ਰੂਹ ਕਮਾਉਣ ਵਾਲੀ ਗੱਲ ਮੈਂ ਸੁਣੀ ਹੈ ਜਿਹੜੇ ਕਿਸਾਨਾਂ ਦਾ ਅੱਧਾ ਕਿਲਾ ਇਕਿਲਾ ਦੋ ਕਿਲੇ ਚਾਰ ਕਿਲੇ ਇੰਨੇ ਕਿ ਜ਼ਮੀਨ ਦੇ ਮਾਲਕ ਇਥੇ ਕਿਸਾਨ ਹੈਗੇ ਨੇ ਉਹਨਾਂ ਨੇ ਅੱਗੇ ਕਿਸੇ ਨੇ ਠੇਕੇ ਤੇ ਲਈ ਹੋਈ ਸੀ ਕਿਸੇ ਨੇ ਅੱਗੇ ਠੇਕੇ ਦਿੱਤੀ ਹੋਈ ਸੀ ਆ ਪਿੱਛੇ ਪਨੀਰੀ ਦੀ ਉਹਨਾਂ ਨੇ ਦਿਖਾਈ ਹੈ ਇਹ ਸਾਰੀ ਮਿੱਟੀ ਨਾਲ ਕਿੰਨੀ ਕਿੰਨੀ ਦਬ ਗਈ ਤੇ ਸਾਰਾ ਗੰਨਾ ਕਿੰਨਾ ਮਿੱਟੀ ਨਾਲ ਦਬ ਗਿਆ 8 8 ਫੁੱਟ 4 4 ਫੁੱਟ ਮਿੱਟੀ 3 3 ਫੁੱਟ ਮਿੱਟੀ ਚੜੀ ਹੋਈ ਹੈ ਇਹ ਨਾ ਤਾਂ ਇਹ ਹੁਣ ਆਪਣੀ ਫਸਲ ਨੂੰ ਕਰਨ ਯੋਗੇ ਨੇ ਨਾ ਇਹ ਮਿੱਟੀ ਚੱਕਣ ਯੋਗੇ ਨੇ ਇਹਦਾ ਸਾਰਾ ਹੱਲ ਸਰਕਾਰ ਨੂੰ ਦੇਖਣਾ ਚਾਹੀਦਾ ਕਿਉਂਕਿ ਸਰਕਾਰਾਂ ਉੱਥੇ ਬੈਠੀਆਂ ਗੱਲਾਂ ਹੋਰ ਕਰਦੀਆਂ ਨੇ ਜ਼ੀਰੋ ਗਰਾਊਂਡ ਤੇ ਆ ਕੇ ਕੋਈ ਇਹ ਤਾਂ ਚੱਕਣ ਤੇ ਖਰਚਾ ਆਉਣਾ ਹੈ ਇਹ ਕਿਹੜੇ ਵਿਕਣੀ ਹੈ ਉਹ ਤਾਂ ਇਸ ਤਰ੍ਹਾਂ ਦਿਖਾ ਰਹੇ ਨੇ ਟੀਵੀ ਤੇ ਦੂਜੇ ਲੋਕਾਂ ਨੂੰ ਜਿਹੜੇ ਬਾਹਰਲੇ ਜ਼ਿਲ੍ਹਿਆਂ ਦੇ ਅਸੀਂ ਪਟਿਆਲੇ ਤੋਂ ਹਾਂ ਸਾਨੂੰ ਆਏ ਲੱਗਿਆ ਬੜੀ ਵੱਡੀ ਰਾਹਤ ਕਿਸਾਨਾਂ ਨੂੰ ਦਿੱਤੀ ਪਰ ਜਦੋਂ ਜ਼ੀਰੋ ਗਰਾਊਂਡ ਤੇ ਆ ਕੇ ਅਸੀਂ ਦੇਖਿਆ ਤਾਂ ਇਹ ਤਾਂ ਲੋਕਾਂ ਵਾਸਤੇ ਸਿਰਦਰਦੀ ਬਣਿਆ ਹੋਇਆ ਹੈ ਇਹ ਰੇਤਾ ਵੇਕਣ ਵਾਲਾ ਤਾਂ ਹੈ ਹੀ ਨਹੀਂ ਜੇ ਆ ਕਿਤੇ ਰੇਤਾ ਦਿਖਦਾ ਵੀ ਹੈ ਉੱਪਰ ਰੇਤਾ ਥੱਲੇ ਮਿੱਟੀ ਹੈ ਕਿੰਨੀ ਕਈ ਛਾਣ ਕੇ ਮੇਰੇ ਰੇਤਾ ਵਿੱਚੋਂ ਮੈਂ ਕੱਢ ਲਾਂਗੇ ਉਹ ਤਾਂ ਗੱਡਮੱਡ ਹੋਈ ਹੋਈ ਹੈ ਇਹ ਮੈਂ ਤਾਂ ਕਹੂੰਗਾ ਸਰਕਾਰ ਨੂੰ ਇਹਨਾਂ ਨੂੰ ਸਗੋਂ ਰੇਤਾ ਚਕਾਉਣ ਦੀ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਫਿਰ ਉਹਨਾਂ ਨੇ ਦੇ ਵੀ 1 ਮਹੀਨਾ ਦਿੱਤਾ ਦਸੰਬਰ ਤੱਕ ਇੰਨੇ ਚਿਰ ਚੱਲਦਾ ਇੱਥੇ ਤੁਸੀਂ ਦੇਖੋ ਹਾਲਾਤ ਹੀ ਨਹੀਂ ਸਹੀ ਹੋਣੇ 1 ਮਹੀਨੇ ਤਾਂ ਕੀ ਕਰ ਲੂਗਾ ਕੋਈ ਸੰਭੇ ਜਿੰਮੇਦਾਰ ਤੋਂ ਸੰਭੇ ਨਹੀਂ ਜਾਣਾ ਹੈ ਸੰਭਲੇ ਨਹੀਂ ਜਾਣਾ ਆਪਣਾ ਆਪ ਸੰਭਾਲੇ ਨਹੀਂ ਜਾਣਾ ਤੇ ਘੱਟੋ ਘੱਟ 2-3 ਸਾਲ ਇੱਥੇ ਲੱਗਣੇ ਨੇ ਸਰਕਾਰ ਨੇ ਤਾਂ 1 ਮਹੀਨੇ ਦਾ ਟਾਈਮ ਦੇ ਕੇ ਬਾਵਾ ਖੱਟ ਲਈ ਇਹ ਸਰਕਾਰ ਅਜੇ ਮੈਨੂੰ ਲੱਗਦਾ ਹੈ ਗਰਾਊਂਡ ਤੇ ਆ ਕੇ ਇੱਥੇ ਖੇਤਾਂ ਦੇ ਆ ਕੇ ਦੇਖੇ ਪਹਿਲਾਂ ਹਾਲਾਤ ਦੇਖੇ ਫਿਰ ਕੋਈ ਬਿਆਨ ਕਰੇ ਇਹ ਤਾਂ ਲੋਕਾਂ ਤੋਂ ਬਾਵਾ ਖੱਟੜ ਤੱਕ ਆਪਣਾ ਸੀਮਤ ਨਾ ਰਹੇ ਮੇਰੀ ਤਾਂ ਇਹੀ ਬੇਨਤੀ ਸੀ